ਅੱਜ ਜਿਹੜੀ ਫੁੱਲਾਂ ਦੀ ਸੇਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸਾਰੇ ਕੰਪਲੈਕਸ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਸਾਰੀ ਕੀਤੀ ਜਾ ਰਹੀ ਹੈ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ, ਜਿਹੜੇ ਕਿ ਕੱਲ੍ਹ 26 ਤਰੀਕ ਨੂੰ ਹੈ। ਤੇ ਉਸ ਸੰਬੰਧੀ ਦੇਸ਼ਾਂ ਤੋਂ ਵੀ, ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ ਤਕਰੀਬਨ 40-50 ਕਿਸਮ ਦੇ ਫੁੱਲ ਹਨ। 35-40 ਟਨ ਚਾਰ ਪੰਜ ਟਰੱਕਾਂ ਦੇ ਵਿੱਚ ਸੇਵਾ ਕਰਕੇ ਲਿਆਂਦੇ ਗਏ ਹਨ ਤੇ ਜਿਹਦੇ ਵਿੱਚੋਂ ਤਿੰਨ ਟਰੱਕ ਤੇ ਏਅਰ ਕੰਡੀਸ਼ਨਡ ਹੈਗੇ ਸਨ ਤਾਂ ਕਿ ਫੁੱਲ ਕੁਮਲਾ ਨਾ ਜਾਣ, ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈਗੀ ਹੈ ਉਹ ਕਾਇਮ ਰਵੇ। ਇੱਥੇ ਆ ਕੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, 100 ਤੋਂ ਵੱਧ ਕਾਰੀਗਰ ਲੱਗਾ ਹੋਇਆ, 200 ਤੋਂ ਵੱਧ ਸਰੀਰ ਲੱਗਾ ਹੋਇਆ ਹੈ ਨਾਲ, ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ। ਤੇ ਗੁਰੂ ਰਾਮਦਾਸ ਕਿਰਪਾ ਕਰਨ, ਸਮਰੱਥ ਪਾਤਸ਼ਾਹ ਨੇ, ਸਿਰ ਤੇ ਹੱਥ ਰੱਖਣ, ਸੇਵਾ ਲੈਂਦੇ ਰਹਿਣ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਅੱਜ ਸੰਪੂਰਨਤਾ ਹੋ ਜਾਏਗੀ ਜੀ।